ਸਤਿ ਸ਼੍ਰੀ ਅਕਾਲ ਜੀ, can TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਰਿੰਦਰ ਸਿੰਘ ਕਲੇਰ। ਦੇਸ਼ ਵਿਦੇਸ਼ ਦੇ ਵਿੱਚ ਕੀ ਹੋਇਆ ਖਾਸ, ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅਹਿਮ ਸੁਰਖੀਆਂ ਤੇ। ਰਾਤੋਂ ਰਾਤ ਜਗਜੀਤ ਸਿੰਘ ਡੱਲੇਵਾਲ ਦੀ ਵਿਗੜੀ ਹਾਲਤ, ਬੀਪੀ ਬਲੱਡ ਪ੍ਰੈਸ਼ਰ ਵੀ ਹੋਇਆ ਡਾਊਨ, ਤਾਂ ਦੂਸਰੇ ਪਾਸੇ ਪਲਸ ਰੇਟ ਹੋਏ ਡਾਊਨ। ਲੋਕਾਂ ਦੇ ਵੱਲੋਂ ਸਤਨਾਮ ਵਾਹਿਗੁਰੂ ਦੇ ਜਾਪ ਕੀਤੇ ਗਏ ਸ਼ੁਰੂ। ਸਰਕਾਰੀ ਬੱਸਾਂ ਦੇ ਕਾਮਿਆਂ ਦੀ ਹੜਤਾਲ ਦਾ ਦੂਸਰਾ ਦਿਨ, ਚੰਡੀਗੜ੍ਹ ਸਥਿਤ ਸੀਐਮ ਹਾਊਸ ਦਾ ਕੀਤਾ ਜਾਵੇਗਾ ਘਿਰਾਓ, ਤਾਂ ਅਜਿਹੇ ਦੇ ਵਿੱਚ ਲੋਕ ਹੋ ਰਹੇ ਨੇ ਖੱਜਲ ਖਰਾਬ। ਅੰਮ੍ਰਿਤਪਾਲ ਦੇ ਵੱਲੋਂ ਨਵੀਂ ਪਾਰਟੀ ਦਾ ਐਲਾਨ, ਨਾਮ ਪਾਰਟੀ ਦਾ ਆਇਆ ਸਾਹਮਣੇ, ਮਾਘੀ ਮੌਕੇ ਕੀਤਾ ਜਾਵੇਗਾ ਰਾਜਨੀਤਿਕ ਪਾਰਟੀ ਦਾ ਵੱਡਾ ਐਲਾਨ। ਅੰਮ੍ਰਿਤਪਾਲ ਦੀ ਪਾਰਟੀ ਨੂੰ ਲੈ ਕੇ ਅੰਮ੍ਰਿਤਸਰ ਤੋਂ ਸਿਮਰਨਜੀਤ ਸਿੰਘ ਮਾਨ ਦਾ ਵੱਡਾ ਬਿਆਨ, ਪੰਜਾਬ 'ਚ ਨਵੀਂ ਪਾਰਟੀ ਬਣਨ ਨੂੰ ਲੈ ਕੇ ਦਿੱਤੇ ਸੰਕੇਤ, ਤਾਂ ਅਜਿਹੇ ਦੇ ਵਿੱਚ ਕਿਹਾ ਜੇਕਰ ਇੰਜ ਚੱਲਣਗੇ ਤਾਂ ਅਸੀਂ ਦਵਾਂਗੇ ਸਾਥ। ਪੰਜਾਬ ਦੇ ਵਿੱਚ ਨਹੀਂ ਰੁਕ ਰਿਹਾ ਕ੍ਰਾਈਮ ਦਾ ਰੇਟ। ਫਰੀਦਕੋਟ ਦੇ ਵਿੱਚ ਐਨਆਰਆਈ ਪਰਿਵਾਰ ਦੇ ਘਰ ਵੜੇ ਹਮਲਾਵਰ, ਲੋਕਾਂ ਦੇ ਪਰਿਵਾਰ ਤੇ ਕੀਤਾ ਹਮਲਾ, ਸੀਸੀਟੀਵੀ 'ਚ ਸਾਰਾ ਮੰਜ਼ਰ ਹੋਇਆ ਕੈਦ। ਤੇ ਹੁਣ ਕਰਦੇ ਹਾਂ ਖਬਰਾਂ ਦਾ ਵਿਸਥਾਰ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਲੈ ਕੇ। ਇਹ ਲਗਾਤਾਰ ਸੰਘਰਸ਼ ਚੱਲਦਾ ਪਿਆ ਹੈ, ਪਰ ਅਜਿਹੇ ਦੇ ਵਿੱਚ ਰਾਤ ਨੂੰ ਇੱਕਦਮ ਉਹਨਾਂ ਦੀ ਹਾਲਤ ਵਿਗੜ ਜਾਂਦੀ ਹੈ। ਇੱਕ ਪਾਸੇ ਬੀਪੀ ਦੀ ਗੱਲ ਕੀਤੀ ਜਾਵੇ ਵਿਗੜਦਾ ਹੈ ਤੇ ਦੂਸਰੇ ਪਾਸੇ ਪਲਸ ਰੇਟ ਵੀ ਕਾਫੀ 40 ਤੇ ਨਜ਼ਦੀਕ ਪਹੁੰਚ ਜਾਂਦੀ ਹੈ, ਜਿਸ ਤੋਂ ਬਾਅਦ ਨਜ਼ਦੀਕੀ ਡਾਕਟਰਾਂ ਦੇ ਵੱਲੋਂ ਉਹਨਾਂ ਦੇ ਹੱਥ ਪੈਰ ਮਲਣੇ ਸ਼ੁਰੂ ਕਰ ਦਿੱਤੇ ਜਾਂਦੇ ਆ ਤੇ ਨਾਲ ਦੇ ਲੋਕ ਜਿਹੜੇ ਕਿਸਾਨ ਹੁੰਦੇ ਆ, ਸੁੱਤੇ ਪਏ ਹੁੰਦੇ ਆ, ਅਚਾਨਕ ਉੱਠ ਜਾਂਦੇ ਆ ਤੇ ਸਤਨਾਮ ਵਾਹਿਗੁਰੂ ਦਾ ਜਾਪ ਹੋਣਾ ਸ਼ੁਰੂ ਹੋ ਜਾਂਦਾ ਹੈ। ਜ਼ਿਕਰੇ ਖਾਸ ਹੈ ਕਿ ਪੰਜਾਬ ਹਰਿਆਣਾ ਦੇ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਬੇਹੱਦ ਰਾਤੋਂ ਰਾਤ ਨਾਜ਼ੁਕ ਹੋ ਜਾਂਦੀ ਹੈ। ਉਹਨਾਂ ਦੀ ਪਲਸ ਰੇਟ 42 ਅਤੇ ਬਲੱਡ ਪ੍ਰੈਸ਼ਰ ਦੀ ਰੇਂਜ ਅਪਰ 80 ਅਤੇ ਲੋਅਰ 56 ਤੱਕ ਚਲੀ ਗਈ, ਜਿਸ ਤੋਂ ਬਾਅਦ ਮੌਕੇ ਤੇ ਕਾਫੀ ਮਾਹੌਲ ਗਮਗੀਨ ਹੋ ਜਾਂਦਾ ਹੈ। ਲੋਕਾਂ ਦੇ ਵੱਲੋਂ ਉੱਥੇ ਸਤਨਾਮ ਵਾਹਿਗੁਰੂ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ ਹੈ ਤੇ ਔਰਤਾਂ ਰੋਣ ਲੱਗ ਜਾਂਦੀਆਂ ਨੇ। ਮੌਕੇ ਤੇ ਡਾਕਟਰਾਂ ਦੀ ਟੀਮ ਦੇ ਵੱਲੋਂ ਉਹਨਾਂ ਦੇ ਹੱਥ ਪੈਰ ਮਲੇ ਜਾਂਦੇ ਹੈ। ਡੱਲੇਵਾਲ ਦੀ ਤਬੀਅਤ ਦਾ ਪਤਾ ਚੱਲਦੇ ਹੀ ਮੌਕੇ ਤੇ ਸਾਰੇ ਕਿਸਾਨ ਜਾਗ ਉੱਠਦੇ ਆ ਤੇ ਰਾਤ ਨੂੰ ਹਰ ਪਾਸੇ ਜਾਪ ਹੋਣੇ ਸ਼ੁਰੂ ਹੋ ਜਾਂਦੇ ਹੈ। ਇਸ ਤੋਂ ਪਹਿਲਾਂ 4 ਜਨਵਰੀ ਨੂੰ ਖਨੌਰੀ ਬਾਰਡਰ ਤੇ ਮਹਾ ਪੰਚਾਇਤ ਹੋਈ। ਇੱਥੇ 9 ਮਿੰਟ ਉਹਨਾਂ ਨੇ ਸੰਬੋਧਨ ਕੀਤਾ, ਜਿਸ ਤੋਂ ਬਾਅਦ ਹੁਣ ਉਹਨਾਂ ਦੀ ਹਾਲਤ ਵਿਗੜੀ ਹੋਈ ਹੈ। ਪੰਜਾਬ ਦੇ ਵਿੱਚ ਸਰਕਾਰੀ ਬੱਸਾਂ ਦੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਪੱਕਾ ਧਰਨਾ ਦਿੱਤਾ ਜਾ ਰਿਹਾ ਹੈ। ਅੱਜ ਧਰਨੇ ਦਾ ਦੂਸਰਾ ਦਿਨ ਹੈ। ਅਜਿਹੇ ਦੇ ਵਿੱਚ ਚੰਡੀਗੜ੍ਹ ਸਥਿਤ ਸੀਐਮ ਹਾਊਸ ਘੇਰਿਆ ਜਾਵੇਗਾ ਤੇ ਲੋਕਾਂ ਨੂੰ ਵੀ ਹੁਣ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੰਜਾਬ ਦੇ ਵਿੱਚ ਲਗਾਤਾਰ ਦੂਸਰੇ ਦਿਨ ਵੀ ਸਰਕਾਰੀ ਬੱਸਾਂ ਦੇ ਕਰਮਚਾਰੀਆਂ ਦੇ ਵੱਲੋਂ ਹੜਤਾਲ ਕੀਤੀ ਗਈ ਹੈ। ਇਹ ਦੂਸਰਾ ਦਿਨ ਹੈ। ਜੇਕਰ ਗੱਲ ਕੀਤੀ ਜਾਵੇ, ਸੋਮਵਾਰ ਨੂੰ ਕਰੀਬ 3000 ਤੋਂ ਜ਼ਿਆਦਾ ਸਰਕਾਰੀ ਕਾਮੇ ਪੰਜਾਬ ਰੋਡਵੇਜ, ਪਨਬੱਸ ਤੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਪੱਕਾ ਧਰਨਾ ਦਿੱਤਾ ਜਾ ਰਿਹਾ ਹੈ। ਜ਼ਿਕਰੇ ਖਾਸ ਹੈ ਕਿ ਬੰਦ 'ਚ ਸਰਕਾਰ ਨੂੰ ਕਰੀਬ 3.5 ਕਰੋੜ ਰੁਪਏ ਤੋਂ ਜ਼ਿਆਦਾ ਦਾ ਨੁਕਸਾਨ ਹੋਇਆ। ਜੇਕਰ ਗੱਲ ਕੀਤੀ ਜਾਵੇ ਉਹਨਾਂ ਦੀ ਹੜਤਾਲ ਦਾ, ਅੱਜ ਦੂਸਰਾ ਦਿਨ ਹੈ। ਪੰਜਾਬ ਤੇ ਮੋਹਾਲੀ 'ਚ ਕਰਮਚਾਰੀਆਂ ਦਾ ਇਕੱਠ ਅਤੇ ਉਹਨਾਂ ਦੇ ਵੱਲੋਂ ਚੰਡੀਗੜ੍ਹ 'ਚ ਸੀਐਮ ਦਾ ਘਰ ਘੇਰਿਆ ਜਾਵੇਗਾ। ਇਸ ਨੂੰ ਲੈ ਕੇ ਸੁਰੱਖਿਆ ਵੀ ਵਧਾ ਦਿੱਤੀ ਗਈ ਹੈ। ਮੋਹਾਲੀ 'ਚ ਪੰਜਾਬ roadways, Punbus, PRTC contract worker union Punjab ਸਵੇਰੇ 10 ਵਜੇ ਤੋਂ ਵਿਰੋਧ ਪ੍ਰਦਰਸ਼ਨ ਕਰਨਾ ਉਹਨਾਂ ਦੇ ਵੱਲੋਂ ਸ਼ੁਰੂ ਕੀਤਾ ਗਿਆ। ਤਾਂ ਬੀਤੇ ਦਿਨ ਦੀਆਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਪੂਰੇ ਪੰਜਾਬ ਦੇ ਬੱਸ ਅੱਡਿਆਂ ਦੇ ਵਿੱਚ ਚੱਕਾ ਜਾਮ ਕੀਤਾ ਗਿਆ ਸੀ। ਸਿਰਫ ਪ੍ਰਾਈਵੇਟ ਬੱਸਾਂ ਚੱਲਦੀਆਂ ਪਈਆਂ ਸਨ। ਅਜਿਹੇ ਦੇ ਵਿੱਚ ਲੋਕ ਵੀ ਖੱਜਲ ਖਵਾਰ ਹੁੰਦੇ ਨਜ਼ਰ ਆਏ।
ਅੱਜ ਉਹ ਬਹੁਤ ਜ਼ਿਆਦਾ ਪ੍ਰਭਾਵ ਪੈ ਰਿਹਾ ਜੀ। ਜਿਹੜੀ ਲੇਡੀ ਸਵਾਰੀ ਉਹ ਜ਼ਿਆਦਾ ਪ੍ਰਭਾਵਿਤ ਹੋ ਰਹੀ ਆ। ਹੁਣ ਜਿਨ੍ਹਾਂ ਨੇ ਅੰਮ੍ਰਿਤਸਰ ਜਾਣਾ, ਬਹੁਤੀਆਂ ਬੱਸਾਂ ਪੀਆਰਟੀਸੀ ਚੱਲਦੀਆਂ, ਉਹ ਬੰਦ ਪਈਆਂ ਤੇ ਜਨਾਨੀ ਸਵਾਰੀ ਨੂੰ ਬਹੁਤ ਪਰੇਸ਼ਾਨੀ ਆ ਰਹੀ। ਜਿਹੜੀ ਅਸੀਂ ਜਾਣਾ ਅੰਮ੍ਰਿਤਸਰ, ਜਿਨ੍ਹਾਂ ਨੇ ਜਾਣਾ ਸਰਕਾਰੀ ਬੱਸ ਤੇ, ਸਾਨੂੰ ਵੀ ਵੱਡੀ ਪਰੇਸ਼ਾਨੀ ਆ ਰਹੀ ਹੈ।
ਕਾਫੀ ਰੂਟ ਅੱਜ ਜਿਹੜੇ ਬੰਦ ਨੇ, ਕਿਉਂਕਿ 6, 7, 8, 3 ਦਿਨਾਂ ਦੀ ਜਿਹੜੇ ਕੱਚੇ ਮੁਲਾਜ਼ਮਾਂ ਨੇ ਹੜਤਾਲ ਦਾ ਸੱਦਾ ਦਿੱਤਾ ਸੀਗਾ, ਉਸ ਨੂੰ ਲੈ ਕੇ ਕਾਫੀ ਰੂਟ ਅੱਜ ਜਿਹੜੇ ਬੰਦ ਨਜ਼ਰ ਆ ਰਹੇ ਨੇ। ਕਿਸ ਤਰ੍ਹਾਂ ਦਾ ਅਸਰ ਦੇਖ ਰਹੇ ਹੋ ਬੱਸ ਤੇ?
ਬਹੁਤ ਆਵਾਜਾਈ ਪ੍ਰਭਾਵਿਤ ਹੋ ਰਹੀ ਆ। ਜਿਹੜੇ ਕਈ ਰੂਟਾਂ ਤੇ ਜ਼ਿਆਦਾ ਰੋਡਵੇਜ਼ ਚੱਲਦੀ ਆ, ਉੱਥੇ ਸਾਰੀ ਰੋਡਵੇਜ਼ ਬੰਦ ਪਈ ਆ। ਜਿਵੇਂ ਫਿਰੋਜ਼ਪੁਰ ਰੂਟ ਤੇ ਰੋਡਵੇਜ਼ ਜ਼ਿਆਦਾ ਆ, ਉੱਥੇ ਬੰਦ ਪਈ ਆ। ਸਵਾਰੀਆਂ ਨੂੰ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਜਿਹੜੇ ਹੁਣ ਅਸੀਂ ਆ, ਜਿਨ੍ਹਾਂ ਨੇ ਅੰਮ੍ਰਿਤਸਰ ਜਾਣਾ ਜਾਂ ਹੋਰ ਦੂਰ ਰੂਟਾਂ ਜਾਣਾ, ਸਾਨੂੰ ਵੀ ਸਮੱਸਿਆ ਬਹੁਤ ਆ ਰਹੀ ਹੈ।
ਲਗਭਗ ਅਸੀਂ ਸਰਕਾਰ ਨੂੰ ਇੱਕ ਮਹੀਨਾ ਪਹਿਲਾਂ ਡਿਮਾਂਡ ਨੋਟਿਸ ਭੇਜਿਆ ਵੀ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਦੀ ਤੁਸੀਂ ਬੁਲਾ ਕੇ ਸਾਡੇ ਨਾਲ ਮੀਟਿੰਗ ਕਰਕੇ ਸਾਡੀਆਂ ਮੰਗਾਂ ਜਿਹੜੀਆਂ ਲਾਗੂ ਕਰ ਦਿਓ, ਪਰ ਪੰਜਾਬ ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ, ਜਿਸ ਦੇ ਸਿੱਟੇ ਵਜੋਂ ਅਸੀਂ 6, 7, 8 ਤਰੀਕ ਦੀ 3 ਦਿਨਾਂ ਰੋਜ਼ਾ ਹੜਤਾਲ ਕੀਤੀ ਹੈ। ਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਕੋਈ ਖੱਜਲ ਖੁਆਰ ਨਹੀਂ ਕਰਨਾ ਚਾਹੁੰਦੇ, ਕਿਉਂਕਿ 1 ਜੁਲਾਈ ਨੂੰ ਮੁੱਖ ਮੰਤਰੀ ਨੇ ਸਾਡੇ ਨਾਲ ਪੈਨਲ ਮੀਟਿੰਗ ਕਰੀ ਸੀ ਤੇ ਸਾਨੂੰ ਇੱਕ ਮਹੀਨੇ ਦਾ ਇਹ ਕਹਿ ਕੇ ਭਰੋਸਾ ਦਵਾਇਆ ਸੀ, ਅਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਤੁਹਾਡੀਆਂ ਹੱਕੀ ਤੇ ਜਾਇਜ਼ ਮੰਗਾਂ ਲਾਗੂ ਕਰ ਦਾਂਗੇ। ਪਰ ਸਰਕਾਰ ਆਪਣੀ ਵਾਅਦੇ ਕਰਕੇ ਭੁੱਲ ਜਾਂਦੀ ਹੈ, ਜਿਵੇਂ ਕਿ ਇਹਨਾਂ ਇਲੈਕਸ਼ਨ ਤੋਂ ਪਹਿਲਾਂ ਵਾਅਦੇ ਕੀਤੇ ਸੀ ਵੀ ਅਸੀਂ ਘਰ ਘਰ 'ਚ ਇੱਕ ਇੱਕ ਸਰਕਾਰੀ ਨੌਕਰੀ ਦੇਵਾਂਗੇ ਤੇ ਆਊਟਸੋਰਸ ਤੇ ਕੰਟਰੈਕਟ ਤੇ ਅਸੀਂ ਕੋਈ ਭਰਤੀ ਨਹੀਂ ਕਰਾਂਗੇ, ਸਿੱਧੀ ਰੈਗੂਲਰ ਭਰਤੀ ਕਰਾਂਗੇ। ਜਿਹੜੇ ਡਿਪਾਰਟਮੈਂਟਾਂ 'ਚ ਆਊਟਸੋਰਸ ਤੇ ਕੰਟਰੈਕਟ ਮੁਲਾਜ਼ਮ, ਅਸੀਂ ਉਹਨਾਂ ਨੂੰ ਪੱਕੇ ਕਰਾਂਗੇ। ਪਰ ਜਦੋਂ ਹੀ ਇਹ ਸੱਤਾ 'ਚ ਆਉਂਦੇ ਆ, ਕੋਈ ਵੀ ਪਾਰਟੀ ਆ, ਇਹ ਰਾਜਨੀਤਿਕ ਪਾਰਟੀਆਂ ਭੁੱਲ ਜਾਂਦੀਆਂ ਵੀ ਅਸੀਂ ਲੋਕਾਂ ਨਾਲ ਕੀ ਵਾਅਦੇ ਕੀਤੇ ਸੀ, ਕੀ ਮੁਲਾਜ਼ਮਾਂ ਨਾਲ ਵਾਅਦੇ ਕੀਤੇ ਸੀ। ਅਸੀਂ ਇਹ ਸਰਕਾਰ ਨੂੰ ਉਹਨਾਂ ਦੇ ਪੁਰਾਣੇ ਵਾਅਦੇ ਯਾਦ ਕਰਵਾ ਰਹੇ ਹਾਂ ਵੀ ਅਸੀਂ ਕੱਚੇ ਮੁਲਾਜ਼ਮ ਪਿਛਲੇ ਲੰਬੇ ਸਮੇਂ ਤੋਂ ਅਸੀਂ ਸੰਤਾਪ ਹੰਢਾ ਰਹੇ ਹਾਂ, ਸਾਨੂੰ ਰੈਗੂਲਰ ਕੀਤਾ ਜਾਵੇ।
ਚਾਹੁੰਦੇ ਆ ਕਿ ਸਾਡਾ ਕੋਈ ਸ਼ੌਂਕ ਨਹੀਂ ਹੜਤਾਲਾਂ ਮੁਜ਼ਾਹਰੇ ਕਰਨਾ, ਜਿੱਥੇ ਅਸੀਂ ਆਪਣਾ ਰੁਜ਼ਗਾਰ ਪੱਕਾ ਕਰਨ ਦੇ ਨਾਲ ਆਮ ਜਨਤਾ ਵਾਸਤੇ ਵੀ ਸਰਕਾਰ ਤੋਂ ਅਸੀਂ ਮੰਗ ਕਰ ਰਹੇ 10,000 ਬੱਸਾਂ ਪਾਈਆਂ ਜਾਣ, ਕਿਉਂਕਿ ਪੰਜਾਬ ਦਾ ਜੋ ਟਰਾਂਸਪੋਰਟ ਅਦਾਰਾ ਉਹਦੇ 'ਚ ਘੱਟੋ ਘੱਟ 18 ਕੈਟਾਗਰੀ ਫ੍ਰੀ ਸਫ਼ਰ ਕਰ ਰਹੀਆਂ ਨੇ। ਜਿੱਥੇ ਅਸੀਂ ਆਪਣਾ ਰੁਜ਼ਗਾਰ ਪੱਕਾ ਕਰਾ ਰਹੇ, ਉੱਥੇ ਆਮ ਜਨਤਾ ਲਈ ਅਸੀਂ ਬੱਸਾਂ ਦੀ ਮੰਗ ਕਰ ਰਹੇ ਹਾਂ। ਇਸ ਕਰਕੇ ਆਮ ਜਨਤਾ ਨੂੰ ਚਾਹੁੰਦੇ ਹਾਂ, ਅਸੀਂ ਪਹਿਲਾਂ ਹੀ ਸੂਚਿਤ ਕਰਤਾ ਸੀ, ਇੱਕ ਮਹੀਨਾ ਪਹਿਲਾਂ ਅਸੀਂ ਆਪਣਾ ਜੋ ਨੋਟਿਸ ਦਿੱਤਾ ਸੀ ਸਰਕਾਰ ਨੂੰ ਕਿ ਜੇਕਰ ਸਾਡੀਆਂ ਮੰਗਾਂ ਜੋ ਮੰਨੀਆਂ ਲਾਗੂ ਨਾ ਕੀਤੀਆਂ ਗਈਆਂ, ਅਸੀਂ ਹੜਤਾਲ ਤੇ ਜਾਵਾਂਗੇ। ਤੇ ਆਮ ਜਨਤਾ ਨੂੰ ਸੂਚਿਤ ਕੀਤਾ ਸੀ। ਆਮ ਜਨਤਾ ਨੂੰ ਬੇਨਤੀ ਕਰਦੇ ਹਾਂ ਕਿ ਸਾਡੀਆਂ ਇਹ ਹੜਤਾਲ ਦੇ ਸਾਡਾ ਵੱਧ ਤੋਂ ਵੱਧ ਸਹਿਯੋਗ ਕਰਨ ਤੇ ਅਸੀਂ ਤੁਹਾਡੇ ਹਿੱਤ ਲਈ ਲੜ ਰਹੇ ਹਾਂ।
ਪੰਜਾਬ ਦੇ ਵਿੱਚ ਰਾਜਨੀਤਿਕ ਪਾਰਟੀਆਂ ਦੇ ਵਿੱਚ ਇੱਕ ਹੋਰ ਪਾਰਟੀ ਦਾ ਐਲਾਨ ਹੋਣ ਜਾ ਰਿਹਾ ਹੈ। ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਦੇ ਵੱਲੋਂ ਇੱਕ ਪਾਰਟੀ ਨੂੰ ਲੈ ਕੇ ਉਹਨਾਂ ਦੇ ਪਿਤਾ ਤਰਸੇਮ ਸਿੰਘ ਹੋਰਾਂ ਦੇ ਵੱਲੋਂ ਜਿੱਥੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਉੱਥੇ ਹੀ ਹੁਣ ਸੂਤਰਾਂ ਤੋਂ ਇੱਕ ਵੱਡੀ ਖਬਰ ਪਾਰਟੀ ਦੇ ਨਾਮ ਨੂੰ ਲੈ ਕੇ ਸਾਹਮਣੇ ਆਈ ਹੈ।
ਐਨਐਸਏ ਦੇ ਤਹਿਤ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਖਾਲਿਸਤਾਨੀ ਸਮਰਥਕ ਤੇ ਖਡੂਰ ਸਾਹਿਬ ਤੋਂ ਸਾਂਸਦ ਅੰਮ੍ਰਿਤਪਾਲ ਸਿੰਘ ਆਪਣੀ ਪਾਰਟੀ ਦਾ ਨਾਮ ਅਕਾਲੀ ਦਲ ਸ਼੍ਰੀ ਅਨੰਦਪੁਰ ਸਾਹਿਬ ਰੱਖਣ ਜਾ ਰਹੇ ਹੈ। ਜ਼ਿਕਰੇ ਖਾਸ ਹੈ ਕਿ 14 ਜਨਵਰੀ ਨੂੰ ਉਹਨਾਂ ਦੇ ਕਹਿਣ ਤੇ ਪੰਜਾਬ ਦੇ ਵਿੱਚ ਨਵੀਂ ਖੇਤਰੀ ਰਾਜਨੀਤਿਕ ਪਾਰਟੀ ਦਾ ਗਠਨ ਕੀਤਾ ਜਾਵੇਗਾ। ਸ੍ਰੀ ਮੁਕਤਸਰ ਸਾਹਿਬ 'ਚ ਮਾਘੀ ਮੇਲੇ ਦੇ ਮੌਕੇ ਤੇ ਆਯੋਜਨ ਮਾਘੀ ਦੇ ਮੇਲੇ ਦੇ ਦੌਰਾਨ ਇਹ ਐਲਾਨ ਕੀਤਾ ਜਾਵੇਗਾ। ਇਹ ਜਾਣਕਾਰੀ ਫਰੀਦਕੋਟ ਤੋਂ ਸਾਂਸਦ ਸਰਬਜੀਤ ਸਿੰਘ ਖਾਲਸਾ ਹੋਰਾਂ ਦੇ ਵੱਲੋਂ ਮੀਡੀਆ ਦੇ ਸਾਹਮਣੇ ਸਾਂਝੀ ਕੀਤੀ ਗਈ ਹੈ। ਜ਼ਿਕਰੇ ਖਾਸ ਹੈ ਕਿ ਇਸ ਤੋਂ ਪਹਿਲਾਂ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਹੋਰਾਂ ਦੇ ਵੱਲੋਂ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਗੱਲਬਾਤ ਕਰਦਿਆਂ ਇਸ ਬਾਬਤ ਅਹਿਮ ਜਾਣਕਾਰੀ ਦਿੱਤੀ।
ਨਹੀਂ, ਉਹ ਚੀਜ਼ ਹੈ ਕਿ ਉਹ ਅੰਮ੍ਰਿਤਪਾਲ ਤੋਂ ਜੇਲ੍ਹ ਚੋਂ ਹੋਰ ਤੇ ਉਹਦੀ ਕੋਈ ਚਿੱਠੀ ਆ ਨਹੀਂ ਰਹੀ ਬਾਹਰ, ਤੇ ਇਹੋ ਜਿਹੀਆਂ ਚਿੱਠੀਆਂ ਜਿਹੜੀਆਂ ਕਿ ਹੁਣ ਕੌਣ ਕੌਣ ਇਦਾਂ ਕਰ ਰਿਹਾ ਹੈ।
ਅਸੀਂ ਉਹ ਗੱਲ ਕਰ ਰਹੇ ਹਾਂ।
ਤੇ
ਉਹ ਤੁਹਾਡੇ ਬੇਟੇ ਦੀ ਨਹੀਂ ਸੀ ਚਿੱਠੀ, ਉਹ ਫੇਕ ਸੀਗਾ।
ਤੇ ਇਹ ਜਿਹੜੀਆਂ ਚੀਜ਼ਾਂ ਚਲੋ ਜਦੋਂ ਅੰਮ੍ਰਿਤਪਾਲ ਆਉਣਗੇ ਉਹ ਸਪਸ਼ਟ ਕਰਨਗੇ ਕਿ
ਇਸ ਕਾਨਫਰੰਸ ਵਿੱਚ ਆਉਣਗੇ ਉਹ?
ਹੈਂ?
ਇਸ ਕਾਨਫਰੰਸ ਵਿੱਚ ਆਉਣਗੇ ਐਮਪੀ ਸਾਹਿਬ?
ਚਰਚਾ ਕਾਫੀ ਹੋਈ ਹੈ ਜੀ।
ਜਾਂ ਇਸ ਕਾਨਫਰੰਸ ਵਿੱਚ ਹਾਜ਼ਰ ਹੋਣਗੇ ਜਿਹੜੀ ਤੁਸੀਂ ਕਾਨਫਰੰਸ ਦੀ ਗੱਲ ਕਰ ਰਹੇ ਹੋ, ਇਕੱਠ ਦੀ ਗੱਲ ਕਰ ਰਹੇ ਹੋ?
ਇਹ ਕੌਣ, ਅੰਮ੍ਰਿਤਪਾਲ ਸਿੰਘ?
ਹਾਂਜੀ।
ਨਹੀਂ ਨਹੀਂ ਨਹੀਂ, ਉਹਨਾਂ ਨੂੰ ਤਾਂ ਜੇ 15 ਤਰੀਕ ਹੈ ਉਹਨਾਂ ਦੀ, ਉਹਨਾਂ ਨੂੰ ਤਾਂ ਆਉਣ ਦਾ
ਰਿਹਾਈ ਦਾ ਸਟੇਟਸ ਕੀ ਹੈ?
ਰੋਲ ਕੀ ਰਹੇਗਾ ਜੀ ਪਾਰਟੀ ਵਿੱਚ?
ਐਨਐਸਏ ਜਿਹੜਾ ਲੱਗਾ ਹੈ ਜੀ,
ਉਹਦਾ ਕੀ ਕਿੰਨੇ ਸਾਲ ਦਾ ਹੁੰਦਾ ਹੈ ਜੀ, ਕਿੰਨਾ ਕੁ ਚਿਰ ਹੋਰ ਸਮਾਂ ਲੋਕਾਂ ਨੂੰ?
ਵਕੀਲ ਕੀ ਦੱਸ ਰਹੇ ਨੇ?
ਇਹ ਤੇ ਹੁਣ ਜੀ ਉਹ ਧੱਕੇ ਨਾਲ ਲਾਇਆ ਗਿਆ, ਫਿਰ ਇੱਕ ਸਾਲ ਵਧਾਇਆ ਗਿਆ। ਹੁਣ ਵੀ ਸਾਨੂੰ ਮੇਰੇ ਖਿਆਲ ਹੈ ਕਿ ਜਦੋਂ ਦਾ ਅਸੀਂ ਕੁਝ ਇਸ ਪਾਸੇ ਨੂੰ ਕਦਮ ਪੁੱਟਿਆ ਤੇ ਸਾਨੂੰ ਪ੍ਰਸ਼ਾਸਨ ਵੱਲੋਂ ਇਹੋ ਜਿਹੀਆਂ ਧਮਕੀਆਂ ਆ ਰਹੀਆਂ ਕਿ ਜੇ ਤੁਸੀਂ ਇਹ ਅੱਗੇ ਵਧਦੇ ਜੋ ਤਾਂ ਸ਼ਾਇਦ ਤੁਹਾਡੀ ਐਨਐਸਏ ਦਾ ਸਾਡੇ ਨਾਲ ਇਹੋ ਜਿਹੀ
2 ਸਾਲ ਤੋਂ ਬਾਅਦ ਵੱਧ ਸਕਦਾ ਜੀ, ਹੋਰ ਵੱਧ ਸਕਦਾ ਹੈ? ਕੋਈ ਪ੍ਰੋਵੀਜ਼ਨ ਹੈ ਵਧਾਉਣ ਦੀ?
ਨਹੀਂ, ਪ੍ਰੋਵੀਜ਼ਨ ਤੇ ਇੱਕ ਸਾਲ ਤੋਂ ਬਾਅਦ ਵੀ ਨਹੀਂ ਕੋਈ ਹੈਗੀ, ਪਰ ਜਦੋਂ ਧੱਕਾ ਹੀ ਕਰਨਾ ਹੋਵੇ ਕਿਸੇ ਨਾਲ ਤੇ ਜਾਂ ਕਿਸੇ ਨੂੰ ਉਹ ਦਬਾ ਕੇ ਰੱਖਣਾ ਹੋਵੇ ਤੇ ਫਿਰ ਬਹੁਤ ਕੁਝ ਕੀਤਾ ਜਾ ਰਿਹਾ ਕਿ ਉਹ ਸਾਡੇ ਨਾਲ ਕਾਨੂੰਨ ਦੋਹਰਾ ਵਿਹਾਰ ਕਰ ਰਿਹਾ। ਸਾਡੇ ਬੰਦੀ ਸਿੰਘ ਸਜ਼ਾ ਭੁਗਤਣ ਤੋਂ ਬਾਅਦ 'ਚ ਵੀ ਨਹੀਂ ਛੁੱਟ ਰਹੇ ਤੇ ਇੱਕ ਪਾਸੇ ਉਹ ਸੌਦਾ ਸਾਧ ਵਰਗੇ ਬੰਦਿਆਂ ਨੂੰ ਤੀਜੇ ਦਿਨ ਪਰੋਲ ਮਿਲ ਜਾਂਦੀ ਹੈ। ਮੇਰਾ ਖਿਆਲ ਹੈ ਕਿ ਨਹੀਂ, ਨਾ ਵਿਸ਼ੇਸ਼ ਨਹੀਂ ਕਿ ਬਹੁਤ ਜਿਹੜੀ ਅਸੀਂ ਸਾਰੇ ਪੰਜਾਬ 'ਚ ਘੁੰਮ ਕੇ ਦੇਖਿਆ, ਸਾਰੇ ਲੋਕਾਂ ਦੀ ਰਾਏ ਨਾਲ ਹੀ ਅਸੀਂ ਇਹ ਪਾਰਟੀ ਬਣਾਉਣ ਦਾ ਫੈਸਲਾ ਕੀਤਾ। ਸਾਰੇ ਬਹੁਤ ਵੱਡਾ ਸਮਰਥਨ ਸਾਨੂੰ
ਸਰਬਜੀਤ ਸਿੰਘ ਖਾਲਸਾ ਤੁਹਾਡੇ ਨਾਲ ਨੇ?
ਹਾਂ, ਸਰਬਜੀਤ ਖਾਲਸਾ ਨਾਲ ਆ, ਬੀਬੀ ਖਾਲੜਾ ਜੀ ਦੀ ਸਪੋਰਟ ਸਾਡੇ ਨਾਲ ਆ।
ਹਾਂਜੀ, ਮੈਂ ਇਹੀ ਨਾਮ ਪੁੱਛ ਰਿਹਾ ਸੀਗਾ ਕੌਣ ਕੌਣ ਹੋ ਸਕਦੇ ਨੇ।
ਸਿਮਰਨਜੀਤ ਸਿੰਘ ਮਾਨ ਇਹ ਗੱਲ ਕਹਿੰਦੇ ਪਏ ਨੇ ਕਿ ਜੇ ਉਹ ਖਾਲਿਸਤਾਨ ਤੋਂ ਪਿੱਛੇ ਹਟਦੇ ਨੇ ਤੇ ਮੇਰਾ ਉਹਨਾਂ ਨੂੰ ਕੋਈ ਸਮਰਥਨ ਨਹੀਂ ਹੋਏਗਾ।
ਨਹੀਂ, ਉਹ ਜੀ ਉਹਨਾਂ ਦਾ ਰਸਤਾ ਵੱਖਰਾ ਵਾ, ਸਾਡਾ ਆਪਣਾ ਵੱਖਰਾ ਵਾ, ਕਿਉਂਕਿ ਉਹਨਾਂ ਦੀ ਪਾਰਟੀ, ਉਹਨਾਂ ਨੇ ਆਪਣੀ ਪਾਰਟੀ ਚਲਾਉਣੀ, ਅਸੀਂ ਆਪਣੀ ਪਾਰਟੀ ਚਲਾਉਣੀ।
ਪਰ ਤੁਹਾਡੇ ਬੇਟੇ ਦਾ ਅੰਮ੍ਰਿਤਪਾਲ ਹੋਣਾ ਦਾ ਵੀ ਤਾਂ ਰਸਤਾ ਇਹੋ ਹੀ ਸੀਗਾ ਪਹਿਲਾਂ, ਇਹੋ ਹੀ ਗੱਲ ਕਰਦੇ ਸੀ।
ਸਾਡੀ ਨਹੀਂ, ਉਹ ਚਲੋ ਉਹ ਵੀ ਰਸਤਾ ਤੇ ਉਹ ਅੰਮ੍ਰਿਤਪਾਲ ਹੋਣੀ ਵੀ ਆ ਕੇ ਸਪਸ਼ਟ ਕਰਨਗੇ। ਬਾਕੀ ਅਸੀਂ ਕੁਝ ਹਰੇਕ ਸਿੱਖ ਚਾਹੁੰਦਾ ਕਿ ਸਾਡਾ ਰਾਜ ਭਾਗ ਹੋਵੇ, ਦੋਵੇਂ ਵੇਲੇ ਅਰਦਾਸ ਕਰਦੇ ਹਾਂ ਰਾਜ ਕਰੇਗਾ ਖਾਲਸਾ। ਬਾਕੀ ਅਸੀਂ ਸਰਕਾਰੇ ਖਾਲਸਾ ਵਰਗੀ ਰਾਜ ਦੀ ਕਾਮਨਾ ਕਰਦੇ ਹਾਂ ਕਿ ਜਿਹੜਾ ਸਾਰਿਆਂ ਨੂੰ ਇਨਸਾਫ ਮਿਲ ਸਕੇ ਸਾਰਿਆਂ ਨੂੰ।
ਸਾਹਮਣੇ ਵੇਖ ਲਓ। ਨਹੀਂ, ਪਰ ਅੰਮ੍ਰਿਤਪਾਲ ਸਿੰਘ ਹਣਾ ਤੁਹਾਨੂੰ ਹਿਮਾਇਤ।
ਜਿੱਥੇ ਇੱਕ ਪਾਸੇ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਅੰਮ੍ਰਿਤਪਾਲ ਵੱਲੋਂ ਬਣਾਈ ਜਾ ਰਹੀ ਪਾਰਟੀ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ, ਤਾਂ ਲਗਾਤਾਰ ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਹੈ ਕਿ ਜਦੋਂ ਤੋਂ ਅਸੀਂ ਰਾਜਨੀਤੀ ਦੇ ਵਿੱਚ ਇਸ ਮੁੱਦੇ ਨੂੰ ਲੈ ਕੇ ਅੱਗੇ ਵਧਦੇ ਪਏ ਹਾਂ ਤੇ ਜੇਕਰ ਇਹ ਪਾਰਟੀ ਵੀ ਸਾਡੇ ਜਿਹੜੇ ਮੁੱਦੇ ਆ ਖਾਲਿਸਤਾਨ ਦੇ ਉਸ ਨੂੰ ਲੈ ਕੇ ਅੱਗੇ ਵਧੇਗੀ ਤਾਂ ਅਸੀਂ ਵੀ ਉਹਨਾਂ ਦਾ ਸਾਥ ਦੇਵਾਂਗੇ।
ਜ਼ਿਕਰੇ ਖਾਸ ਹੈ ਕਿ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਕੰਮਿਆਣਾ ਵਿਖੇ ਦਿਨ ਦਿਹਾੜੇ ਹਥਿਆਰਬੰਦ ਕਥਿਤ ਬਦਮਾਸ਼ਾਂ ਨੇ ਘਰ ਦੇ ਅੰਦਰ ਜਾ ਕੇ NRI ਪਰਿਵਾਰ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ, ਜਿਸ ਵਿੱਚ ਇੱਕ NRI ਅਤੇ ਇੱਕ ਹੋਰ ਨੌਜਵਾਨ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਜ਼ਖਮੀਆਂ ਨੂੰ ਇਲਾਜ ਲਈ ਫਰੀਦਕੋਟ ਦੇ GGS medical ਹਸਪਤਾਲ ਦੇ ਵਿੱਚ ਭਾਵੇਂ ਭਰਤੀ ਕਰਵਾਇਆ ਗਿਆ। ਮਾਮਲਾ ਜ਼ਮੀਨੀ ਵਿਵਾਦ ਦਾ ਜੁੜਿਆ ਦੱਸਿਆ ਜਾ ਰਿਹਾ ਹੈ। ਹਮਲੇ ਦੀ ਪੂਰੀ ਵੀਡੀਓ ਵੀ CCTV ਕੈਮਰੇ ਦੇ ਵਿੱਚ ਕੈਦ ਹੋ ਗਈ ਹੈ, ਜਿਸ ਤੋਂ ਬਾਅਦ ਪੀੜਤ ਪਰਿਵਾਰਾਂ ਦੇ ਵੱਲੋਂ ਅਤੇ ਸੀਨੀਅਰ ਪੁਲਿਸ ਅਫਸਰਾਂ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ।
ਮੋਦੀ ਸਾਹਿਬ ਨੇ ਤੇ ਉਹਨਾਂ ਦੇ ਸਾਰੀ ਕੈਬਨਿਟ ਹੁਣ ਸਿੱਖਾਂ ਦੀ ਕਦਰ ਕਰੂਗੀ, ਕਿਉਂ ਕਰਕੇ ਜੇ ਕਦਰ ਨਹੀਂ ਕਰਨਗੇ ਤਾਂ ਸਿੱਖ ਬਹੁਤ ਦੂਰ ਚਲੇ ਜਾਣਗੇ। ਤੇ ਸਰ ਜਗਜੀਤ ਸਿੰਘ ਜੋ ਇੰਨੀ ਤਪੱਸਿਆ ਕਰ ਰਹੇ ਹੈ, ਸਾਡੀ ਪਾਰਟੀ ਤੇ ਪੰਥ ਉਹਨਾਂ ਦੇ ਪਿੱਛੇ ਹੈ ਤੇ ਅਸੀਂ ਨਹੀਂ ਸਮਝਦੇ ਕਿ ਉਹਨਾਂ ਦੇ ਕੁਰਬਾਨੀ ਦੇ ਸਮੇਂ ਉਹਨਾਂ ਨੇ ਸਿੱਖਾਂ ਦੇ ਖਿਲਾਫ ਕੁਝ ਕੀਤਾ ਹੈ। ਉਹਨਾਂ ਨੇ ਸਿੱਖਾਂ ਦੇ ਲਈ ਚੜ੍ਹਦੀ ਕਲਾ ਦੇ ਲਈ 40 ਦਿਨਾਂ ਤੋਂ ਭੁੱਖ ਹੜਤਾਲ ਰੱਖੀ ਹੈ ਔਰ ਮੌਤ ਦੇ ਕਿਨਾਰੇ ਹੈ ਤੇ ਅਸੀਂ ਉਹਨਾਂ ਨੂੰ ਬਿਲਕੁਲ ਸਤਿਕਾਰ ਨਾਲ ਫਤਿਹ ਅਰਜ਼ ਕਰਦੇ ਹਾਂ ਤੁਹਾਡੇ ਸਾਹਮਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ।
ਮਾਨ ਸਾਹਿਬ, ਆਖਰੀ ਸਵਾਲ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਨਵੀਂ ਪਾਰਟੀ ਦਾ ਐਲਾਨ ਕਰਨ ਜਾ ਰਹੇ ਨੇ, ਤੁਸੀਂ ਕਾਫੀ ਉਹਨਾਂ ਦੀ ਸਪੋਰਟ ਕੀਤੀ ਹੈ, ਕੋਈ ਉਹਨਾਂ ਦੇ ਪਰਿਵਾਰ ਨਾਲ ਤੁਹਾਡੀ ਮੁਲਾਕਾਤ ਹੋਈ ਹੈ ਕਿ ਉਹ ਤੁਸੀਂ ਸਪੋਰਟ ਕਰੋਗੇ ਜੀ ਜੇਕਰ ਉਹਨਾਂ
ਮਾਨ ਸਾਹਿਬ, ਪਾਰਟੀ ਜਿਹੜਾ 14 ਕੋਈ ਗੱਲਬਾਤ ਹੋਈ ਹੈ?
ਦੇਖੋ, ਅਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਵਕਤ ਤੋਂ ਲੈ ਕੇ ਅੱਜ ਤੱਕ ਖਾਲਿਸਤਾਨ ਦੀ ਫਤਿਹ ਦੇ ਲਈ ਜੂਝ ਰਹੇ ਹਾਂ ਅਮਨ ਪਸੰਦ ਤਰੀਕੇ ਦੇ ਨਾਲ।
ਨਵੀਂ ਪਾਰਟੀ ਬਣਾਉਂਦੇ ਨੇ?
ਜੇ ਉਹ ਪਾਰਟੀ ਇਸ ਸੰਘਰਸ਼ ਦੇ ਵਿੱਚ ਰਲੂਗੀ ਤਾਂ ਉਹਨਾਂ ਨੂੰ ਜੀ ਆਇਆਂ ਕਹਾਂਗੇ, ਪਰ ਜੇ ਨਹੀਂ ਰਲੂਗੀ, ਅਸੀਂ ਜਿਵੇਂ ਪਹਿਲਾਂ ਪਾਰਟੀਆਂ ਬਣਾਉਂਦੇ ਰਹੇ ਹੈ, ਵੱਡੀਆਂ ਪਾਰਟੀਆਂ ਨੂੰ ਤੋੜ ਕੇ ਫਿਰ ਅਕਾਲੀ ਦਲ ਅੰਮ੍ਰਿਤਸਰ ਦੀ ਜਿਹੜੀ ਆਜ਼ਾਦੀ ਦੀ ਲਹਿਰ ਹੈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਹੁਕਮ ਤੇ, ਉਸ ਦੇ ਵਿੱਚ ਉਹ ਨੁਕਸਾਨ ਪਾਉਣਗੇ ਔਰ ਮੈਂ ਤੇ ਸਾਡੀ ਪਾਰਟੀ ਉਹਨਾਂ ਤੋਂ ਦੂਰ ਰੱਖਣਾ ਚਾਹੁੰਦੇ ਹਾਂ ਤੇ ਪੰਥ ਦੇ ਕੋਲੇ ਅਰਦਾਸ ਕਰਦੇ ਹਾਂ ਕਿ ਰੱਬ ਦੇ ਵਾਸਤੇ ਹੁਣ 40 ਸਾਲ ਹੋ ਗਏ ਅਸੀਂ ਖਾਲਿਸਤਾਨ ਦੀ ਅਰਦਾਸ ਕਰਦੇ ਹਾਂ, ਹੁਣ ਸਾਡੀ ਪਾਰਟੀ ਨੂੰ ਬਖਸ਼ ਦਿਓ ਤੇ ਇਹ ਜਿਹੜੀਆਂ ਨਵੀਆਂ ਪਾਰਟੀਆਂ ਬਣਦੀਆਂ ਇਹ ਜ਼ਰੂਰ ਬਣਨ, ਇਹਨਾਂ ਦੇ ਵਿਚਾਰ ਸੁਣੋ, ਪਰ ਜਿੰਨਾ ਚਿਰ ਪਾਰਟੀ ਖਾਲਿਸਤਾਨ ਦੇ ਮੁੱਦੇ ਤੇ ਨਹੀਂ ਆਉਂਦੀ ਉਨਾ ਚਿਰ ਖਾਲਸਾ ਪੰਥ ਤੋੜ ਮਰੋੜ ਪੰਥ ਦੇ ਵਿੱਚ ਨਾ ਪਾਵੇ ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਅਸੀਂ ਝਾੜੂ ਬਰਦਾਰ ਹੈ ਤੁਹਾਡੇ, ਉਹਨਾਂ ਦੀ ਅਮਦਾਦ ਕਰੋ।
ਮਾਨ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਆ ਵੀ ਖਾਲਿਸਤਾਨ ਦੀ ਉਹ ਜੇ ਗੱਲ ਕਰਨਗੇ ਤਾਂ ਪਾਰਟੀ ਦਾ ਅਸੀਂ ਵੀ ਸਾਥ ਦੇਵਾਂਗੇ। ਤੁਸੀਂ ਇੱਕ ਬਿਆਨ ਸੁਣਿਆ ਹੋਣਾ ਅੰਮ੍ਰਿਤਪਾਲ ਹੋਰਾਂ ਦੇ ਮਾਤਾ ਜੀ ਦਾ, ਸਿੱਧੇ ਤੌਰ ਦੇ ਉੱਤੇ ਉਹਨਾਂ ਨੇ ਨਾ ਕੀਤੀ ਸੀਗੀ ਕਿ ਅਸੀਂ ਕੋਈ ਖਾਲਿਸਤਾਨ ਦੀ ਮੰਗ ਨਹੀਂ ਕਰਦੇ, ਨਾ ਮੇਰੇ ਬੇਟੇ ਨੇ ਕਦੀ ਮੰਗ ਕੀਤੀ ਹੈ। ਫਿਰ ਤੁਸੀਂ ਇਸ ਨੂੰ ਕਿਵੇਂ ਦੇਖ ਰਹੇ ਹੋ ਜੀ?
ਫਿਰ ਮੈਂ ਜਵਾਬ ਤਾਂ ਦੇਤਾ ਕਿ ਤੋੜ ਭੰਨ ਜੇ ਪੰਥ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸੋਚ ਤੇ ਜਿਹੜੀ ਪਾਰਟੀ ਚੱਲ ਰਹੀ ਉਹਦੇ ਵਿੱਚ ਤੋੜ ਮਰੋੜ ਹੋਊਗੀ।
ਜੀ।
ਖਾਲਸਾ ਪੰਥ ਇਸ ਪਾਰਟੀ ਨੂੰ ਜੋੜਿਆ ਰੱਖੇ ਔਰ ਟੁੱਟਣ ਨਾ ਦੇਵੇ ਅਕਾਲੀ ਦਲ ਅੰਮ੍ਰਿਤਸਰ ਨੂੰ।
ਪੰਜਾਬ ਦੇ ਵਿੱਚ ਕ੍ਰਾਈਮ ਰੇਟ ਰੁਕਣ ਦਾ ਨਾਮ ਨਹੀਂ ਲੈਂਦੇ ਪਏ। ਤਾਜ਼ਾ ਮਾਮਲਾ ਕਾਫੀ ਹੈਰਾਨੀਜਨਕ ਸਾਹਮਣੇ ਆਇਆ ਹੈ, ਜਿੱਥੇ ਇੱਕ NRI ਪਰਿਵਾਰ ਦੇ ਘਰ ਤੇਜ਼ਧਾਰ ਹਥਿਆਰਾਂ ਦੇ ਨਾਲ ਸ਼ੱਕੀਆਂ ਦੇ ਵੱਲੋਂ ਹਮਲਾ ਕੀਤਾ ਗਿਆ, ਜਿਸ ਦੀ CCTV ਵੀ ਸਾਹਮਣੇ ਆਈ ਹੈ।
ਬਾਜੀ ਅਸੀਂ ਇੱਥੇ ਬੈਠੇ ਸੀ, ਇਹ ਮੁੰਡਿਆਂ ਨੇ ਆ ਕੇ ਹਮਲਾ ਕਰਤਾ ਸਾਡੇ ਤੇ, ਤੇ ਵੀ ਮੰਨ ਲਓ ਆ ਕੇ ਵੀ ਮੰਨ ਸਾਡੇ ਤੇ ਦੂਜਾ ਸੱਬਲਾਂ ਸੀਗੀਆਂ ਉਹਨਾਂ ਕੋਲੇ, ਕੋਈ ਕਾਪੇ ਸੀਗੇ, ਤੇ ਉਹ ਦੂਜਾ ਸਾਡੇ ਤੇ ਅਟੈਕ ਕੀਤਾ ਤੇ ਮੁੰਡਿਆਂ ਨੂੰ ਕੁੱਟਣ ਲੱਗ ਪਏ। ਹਾਂਜੀ, ਫਿਰ
ਕਿੰਨੇ ਕਿੰਨੇ ਕੁ ਜਾਣੇ ਸੀਗੇ?
ਇਹ ਸੀਗੇ ਜੀ 8-10 ਜਾਣੇ ਸੀਗੇ। ਹਾਂ, 8-10 ਜਾਣੇ।
ਕਾਰਨ ਕੀ ਰਿਹਾ ਜੀ ਲੜਾਈ ਦਾ?
ਲੜਾਈ ਤਾਂ ਕੋਈ ਨਹੀਂ, ਉਹ ਲੇਬਰ ਲੱਗੀ ਹੈ ਸਾਡੀ ਤੇ ਆ ਟਰਾਲੀ ਭਰਨ ਲੱਗੇ ਸੀਗੇ ਅਸੀਂ ਤਾਂ ਵੀ ਉਹ ਲੇਬਰ ਵਾਲੇ, ਤੇ ਉਹ ਬਾਹਰ ਸਿੱਟ ਕੇ ਆਉਣੀਆਂ ਸੀਗੀਆਂ, ਕਿਰਾਇਆ ਜਿਹੜਾ ਹੁੰਦਾ ਕੂੜਾ ਜਿਹਾ ਜਿਹੜਾ ਇੱਟਾਂ ਤੋਂ ਝੜਦਾ, ਤੇ ਉਹ ਆ ਕੇ ਵੀ ਕੁੱਟਣ ਲੱਗ ਪਏ ਮੁੰਡਿਆਂ ਨੂੰ, ਸਾਡਿਆਂ ਨੂੰ ਦੋਵਾਂ ਦੇ ਸੱਟਾਂ ਮਾਰੀਆਂ, ਨਾਮਦਾਰ ਦੇ ਵੀ ਤੇ ਮਨਦੀਪ ਸਿੰਘ ਦੇ ਵੀ।
ਨਰਿੰਦਰਪਾਲ ਸਿੰਘ ਸੰਧੂ।
ਨਰਿੰਦਰ ਜੀ, ਕੀ ਗੱਲਬਾਤ ਹੋਈ ਹੈ ਤੁਹਾਡੇ ਨਾਲ?
ਬਾਈ ਜੀ, ਅਸੀਂ ਘਰੇ ਬੈਠੇ ਚਾਹ ਪੀ ਜਾਂਦੇ ਸੀਗੇ, ਬੰਦੇ ਆਏ, ਪਿਸਤੌਲ ਉਹਨਾਂ ਦੇ ਕੋਲੇ ਸੀਗੇ, ਗੰਡਾਸ ਕਿਰਪਾਨਾਂ ਉਹਨਾਂ ਦੇ ਕੋਲੇ ਸੀ, ਸਾਰਾ ਸਮਾਨ ਉਹਨਾਂ ਦੇ ਕੋਲੇ ਸੀ। ਸਾਡੇ ਵੱਲ ਕੋਈ ਗੱਲ ਨਹੀਂ ਪੁੱਛੀ, ਸਾਡੇ ਤੇ ਅਟੈਕ ਕਰਤਾ ਜੀ ਉਹਨੇ।
ਕਾਰਨ ਵਜ੍ਹਾ ਰੰਜਿਸ਼ ਕੀ ਹੈ?
ਸਾਨੂੰ ਤਾਂ ਕੁਝ ਦੱਸਿਆ ਨਹੀਂ ਜੀ। ਅਸੀਂ ਤਾਂ 40 ਸਾਲਾਂ ਬਾਅਦ ਕੈਨੇਡਾ ਤੋਂ ਆਏ ਹਾਂ, 40 ਸਾਲ ਹੋ ਗਏ ਸਾਨੂੰ ਕੈਨੇਡਾ ਗਿਆ ਨੂੰ। ਮੈਂ ਆਪਦੇ ਬੱਚੀ ਨੂੰ ਲੈਣ ਆਇਆ ਸੀਗਾ ਇੱਥੇ ਤੇ ਸਕੂਲ ਲਾਉਣ ਆਇਆ ਸੀਗਾ ਤੇ ਮੈਂ ਤੇ ਮੇਰੇ ਬੱਚੇ ਸੀਗਾ, ਤੇ ਮੈਨੂੰ ਨਹੀਂ ਪਤਾ ਵੀ ਜੇ ਉਹਨਾਂ ਦੇ ਮੇਰੇ ਡੈਡੀ ਜੀ ਨਾਲ ਹੋਵੇ ਕੋਈ ਜਾਂ ਜ਼ਮੀਨ ਦਾ ਜਾਂ ਕੁਛ ਦਾ, ਉਹਦਾ ਮੈਨੂੰ ਨਹੀਂ ਨੌਲੇਜ। ਤੇ ਸਾਡੇ ਨਾਲ ਹੋਰ ਸਾਡੇ ਪਿੰਡ ਦੇ ਬੰਦੇ ਸੀ, ਉਹਦੇ ਵੀ ਵਿਚਾਰੇ ਦੇ ਬਹੁਤ ਸੱਟਾਂ ਮਾਰੀਆਂ, ਮੇਰੇ ਵੀ ਮਾਰੀਆਂ, ਕਿਰਪਾਨ ਮਾਰੀ ਤੇ ਸੱਟਾਂ ਬਹੁਤ ਮਾਰੀਆਂ ਬਾਈ।
ਤਾਰ ਵੀ ਤੁਹਾਡੀ?
ਹਾਂਜੀ, ਵਾਲ ਮੇਰੀ ਪੱਗ ਉਤਾਰੀ, ਮੈਂ ਗੁਰਸਿੱਖ ਬੰਦਾ, ਤੇ ਮੇਰੇ ਸ਼ਾਸਤਰਾਂ ਦੀ, ਮੇਰੇ ਕੇਸਾਂ ਦੀ ਬੇਅਦਬੀ ਕੀਤੀ।
ਤੇ ਜਿਹੜਾ ਹੈਗਾ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਪੁਲਿਸ ਨੇ ਹਜੇ ਤੱਕ ਬਈ ਕੋਈ ਨਹੀਂ ਆਇਆ ਹੁਣ ਵੀ ਹਜੇ ਤੱਕ। ਉਹ ਨੇ ਵੀ ਅਸੀਂ ਵੇਟ ਕਰਦੇ ਵੇਟ ਕਰਦੇ ਹਾਂ।
ਅੱਜ ਪਿੰਡ ਕੰਮਿਆਣੇ ਵਿਖੇ ਕੋਈ ਲੜਾਈ ਝਗੜਾ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਸੀਗਾ ਤੇ ਮਰੀਜ਼ ਇੱਥੇ ਦੋਵਾਂ ਪਾਰਟੀਆਂ ਦੇ ਆਏ ਸੀ, ਦਾਖਲ ਹੋਏ, ਤੇ ਇਤਲਾਹ ਮਿਲਣ ਤੇ ਅਸੀਂ ਵੀ ਇੱਥੇ ਮੌਕੇ ਤੇ ਆਏ ਹਾਂ ਤੇ ਜੋ ਵੀ ਬਿਆਨ ਲਿਖਾਉਣਗੇ, ਉਸ ਮੁਤਾਬਕ ਥਾਣਾ ਸਦਰ ਦੇ ਐਸਐਚਓ ਵੱਲੋਂ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਕਿੰਨੇ ਕੁ ਬੰਦੇ ਜ਼ਖਮੀ ਨੇ?
ਦੋਸ਼ੀਆਂ ਨੂੰ ਫੜਨ ਲਈ ਰੇਡ ਕੀਤੇ ਜਾ ਰਹੇ ਆ ਤੇ ਦੋ ਕੁ ਬੰਦੇ ਜ਼ਖਮੀ ਹੋਏ।
ਦੋਨੋਂ ਦਾਖਲ
ਇੱਥੇ ਮੈਡੀਕਲ ਕਾਲਜ ਦਾ।
ਸੋ ਇਹ ਸਨ ਹੁਣ ਤੱਕ ਦੀਆਂ ਅਹਿਮ ਤੇ ਤਾਜ਼ਾ ਖਬਰਾਂ। ਵਧੇਰੇ ਖਬਰਾਂ ਦੇ ਲਈ ਜੁੜੇ ਰਹੋ can TV Punjabi ਦੇ ਨਾਲ।